ਅਸਲ ਵਿੱਚ ਉਹ ਦੋ ਦਲਾਹਾਂ ਕੋਈ ਨਹੀਂ ਲੱਗੇ ਜੀ ਬਸ ਲਾ ਦੀ ਐਡਰਸਰ ਸਾਹਿਬ ਇੱਕ ਹਾਂਜੀ ਹੈ ਹੀ ਅਬਲੀ ਅੱਜ ਲਿੱਟਰ ਨਾ ਹਾਂ ਅਹਾਰੀ ਸਾਰਾ ਚਾਏ تھے ਲੋਕੋ ਇਸੇ ਕੀ ਕਰਦੇ ਮੈਂ ਅਸਲ ਵਿੱਚ ਨਾਜ਼ਰ ਸਾਹਿਬ ਦੇ ਵਿੱਚ ਜਿਹੜੇ ਸਾਡੇ ਜੂਲ ਪਿਛਲੇ ਦਿਨੀ ਚਾਰ ਕਦਨ ਪਹਿਲਾਂ ਲੁੱਟ ਹੋਈ ਦੀਪਕ ਉਹਨਾਂ ਦੇ ਮੈ ਉੱਤੇ ਆਇਆ ਸੀਗਾ ਵੈਸੇ ਤੇ ਮੈਂ ਪਹਿਲਾਂ ਹੀ ਇਹਨਾਂ ਨੂੰ ਮਿਲਿਆ ਸੀਗਾ ਪਰ ਕਿਉਂਕਿ ਮੈਂ ਅਫਸਰ ਦੇ ਨਾਲ ਸੰਪਰਕ ਦੇ ਵਿੱਚ ਸੀਗਾ ਤੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਸੀ ਕਿ ਕਿਸੇ ਨਾ ਕਿਸ ਤਰ੍ਹਾਂ ਇਹ ਬੰਦੇ ਜਿਹੜੇ ਆ ਫੜੇ ਜਾਣ ਕਿਉਂਕਿ ਦਿਨ ਦਿਹਾੜੇ ਲੁੱਟ ਹੋਈ ਆ ਤੇ ਮਤਲਬ ਠੀਕ ਨਹੀਂ ਗਾ ਉਹ ਸਾਡੇ ਪੁਲਿਸ ਨੇ ਸਾਡੇ ਐਸਐਸਪੀ ਸਾਹਿਬ ਨੇ ਡੀਆਈਜੀ ਸਾਹਿਬ ਨੇ ਸਾਡੇ ਡੀਐਸਪੀ ਸਾਹਿਬ ਅਜਨਾਲਾ ਗੁਰਿੰਦਰ ਸਿੰਘ ਦੀ ਸਾਧ ਹੈ ਨਹੀਂ ਇੱਕ ਟੀਮ ਵਰਤ ਕਰਕੇ ਉਹਦੇ ਘਰ ਚੂੜੀਆਂ ਕਿਉਂਕਿ ਇਸ ਇਲਾਕੇ ਦੇ ਹੀ ਇੱਧਰੋਂ ਗਏ ਹੋ ਦੋ ਜ਼ਿਲ੍ਹਿਆਂ ਦੀ ਪੁਲਿਸ ਨੇ ਐਸਐਸਪੀ ਬਟਾਲੇ ਦੇ ਇੰਦਰਵਾਦੀ ਆ ਇਹਨਾਂ ਨੇ ਦਲਕੇ ਅਪ੍ਰੇਸ਼ਨ ਕਰਕੇ ਉਹ ਬੰਦੇ ਜਿਹੜੇ ਆ ਉਹ ਫੜ ਲਏ ਉਹ ਜਿਹੜੀ ਸਾਡੀ ਇੱਥੋਂ ਉਹਨਾਂ ਨੇ ਚਾਂਦੀ ਤੇ ਸੋਨਾ ਜਿਹੜਾ ਲੁੱਟਿਆ ਸੀ ਉਹ ਵੀ ਬਦਾਨਤ ਕਰ ਲਿਆ ਵਾਪਸ ਕਰਾਵਾਂਗੇ ਇਹਦੀ ਇਸ ਤੋਂ ਪਹਿਲਾਂ ਵੀ ਇੱਕ ਦਾ ਲੁੱਟ ਹੋਈ ਸੀ ਉਹ ਵੀ ਬੰਦੇ ਅਸੀਂ ਫੜ ਲਏ ਸੀਗੇ ਉਹਦੇ ਜਿਹੜੇ ਬੰਦੇ ਅੱਜ ਵੀ ਮੈਨੂੰ ਡਿਪਟੀ ਸਾਹਿਬ ਦੱਸ ਰਹੇ ਨੇ ਨੇਕਨਲੀ ਉਹ ਅਮਲੀ ਟੈਪ ਦੇ ਬੰਦੇ ਆ ਜਿਨ੍ਹਾਂ ਨੇ ਉਹ ਦਲਵਾਦਤ ਕੀਤੀ ਆ ਪਰ ਪੁਲਿਸ ਸਾਡੀ ਪੰਜਾਬ ਪੁਲਿਸ ਅਹੀ ਬਾਤ ਬਾਤ ਤਾਂ ਹੀ ਕਹਿੰਦੇ ਆ ਕਿ ਪੰਜਾਬ ਪੁਲਿਸ ਸਾਡੀ ਇਸ ਮਤਲਬ ਕਾਰਗਰ ਹੈਗੀ ਆ ਸਾਡੀ ਇਸ ਲੈਵਲ ਦੀ ਪੁਲਿਸ ਆ ਇਸ ਲੈਵਲ ਦੀ ਫੋਰਸ ਆ ਕੋ ਹੱਦ ਤਰ੍ਹਾਂ ਦੀ ਸਥਿਤੀ ਨੂੰ ਹੱਦ ਤਰ੍ਹਾਂ ਦੇ ਬੈਡ ਐਲੀਮੈਂਟ ਨਾਲ ਨਜਿੱਟਣ ਲਈ ਉਹ ਪੂਰੀ ਪਾਵਰਫੁੱਲ ਆ ਸੋ ਉਹਨਾਂ ਨੇ ਮਿਹਨਤ ਕਰਕੇ 4 ਦਿਨਾਂ 'ਚ ਕਿਸ ਜਿਹੜਾ ਉਹ ਟ੍ਰੇਸ ਕਰਤਾ ਮੈਂ ਸਾਦੇ ਅਧਿਕਾਰੀਆਂ ਦਾ ਵੀ ਤੁਹਾਨੂੰ ਆਦੀ ਹੈ ਔਰ ਮੈਂ ਪਤਾ ਜੀ ਨੂੰ ਮਿਲਣਾ ਹੈ ਅਸੀਂ ਇਹਨਾਂ ਨੂੰ ਪਿਆ ਕੇ ਜਿਹੜਾ ਤੁਹਾਡਾ ਸਮਾਂ ਹੈ ਜਲਦੀ ਤੁਹਾਨੂੰ ਉਹ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਤੁਹਾਨੂੰ ਜਿਹੜਾ ਮਿਲ ਜੂਗਾ ਇਸ ਕਰਕੇ ਕੋਈ ਬਤੋਂਦੀ ਲੋੜ ਨਹੀਂ ਸਮਾਜ ਵਿਰੋਧੀ ਤਾਤ ਇਦਾਂ ਦੇ ਕੰਮ ਕਰਦੇ ਆ ਪਰ ਅਸੀਂ ਲੋਕਾਂ ਦੇ ਨਾਲ ਆ ਸਾਡੀ ਪੁਲਿਸ ਲੋਕਾਂ ਦੇ ਨਾਲ ਆ ਸਾਡਾ ਪੂਰਾ ਖਿਆਲ ਹੈ ਕਿ ਅੱਗੇ ਤੋਂ ਕੋਈ ਵਾਅਦਾ ਤਨਾ ਹੋਵੇ ਸ਼ਹਿਰ ਦੇ ਵਿੱਚ ਅਸੀਂ ਹਮੇਸ਼ਾ ਖਿਆਲ ਰੱਖਦੇ ਮੈਂ ਕਦੀ ਨਾ ਕਦੀ ਕੋਈ ਸ਼ੈਤਾਨ ਬੰਦੇ ਇਦਾਂ ਦੀ ਕਾਰਵਾਈ ਕਰ ਜਾਂਦੇ ਆ ਅਤ ਕੋਈ ਨਹੀਂ ਅਸੀਂ ਉਸੇ ਲਈ ਉਹਨੂੰ ਵਿੱਚੋਂ ਫੜ ਕੇ ਜਣਾ ਲਾਇਉਂਦੇ ਆ ਸੋ ਮੈਂ ਇਸ ਕਰਕੇ ਮਾਜ ਨਾਲ ਇਹਨਾਂ ਕੋਲ ਆਇਆ ਸੀ ਹਾਜੀ ਵੀਰ ਜੀ ਅੱਜ ਤੁਹਾਡੀ ਲੋਟ ਹੋਈ ਸੀ ਦੇ ਮંત્રી ਸਾਹਿਬ ਐ ਕੀ ਕਰਦੇ ਹਾਂ ਹਾਂਜੀ ਇਹ ਮੇਰੇ 4 ਦਿਨ ਪਹਿਲਾਂ ਦੁਕਾਨ ਤੇ ਲੋਟੋ ਗਈ ਸੀ ਮੰਤਰੀ ਸਾਹਿਬ ਨੇ ਆਪਣਾ ਡਿਊਟੀ ਲਾ ਕੇ ਤੇ ਤਕਰੀਬਨ ਸਾਰਾ ਸਮਾਨ ਸਾਰੇ ਬੰਦੇ ਫੜੇ ਗਏ ਸਾਰਾ ਸਮਾਨ ਵੀ ਰਿਕਵਰ ਕਰਵਾਤਾ ਤੇ ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਤੇ ਡਿਪਟੀ ਸਾਹਿਬ ਦਾ ਜਿਨ੍ਹਾਂ ਨੇ ਬਹੁਤ ਮੇਰਾ ਸਾਥ ਦਿੱਤਾ ਤੇ ਮੈਨੂੰ ਦਿਲਾਸਾ ਦਵਾ ਕੇ ਚੋੜ ਫੜ ਲਿਆ ਤੇ ਉਸਮਾਨ ਦਵਾ ਦਨਗੇ ਛੇਤੀ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ બર્થડે પાર્ટી રિટાયરમ પાર્ટી હોય પાર્ટી આજ બુક કરો અજનલા પુરા અને મશહુર ડિઆર હોલ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼